ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗੁ ਸਾਰੰਗ ਮਹਲਾ ਨਾਵਾਂ। ਹਰਿ ਬਿਨ ਤੇਰੋ ਕੋ ਨ ਸਹਾਈ। ਕਾ ਕੀ ਮਾਤ ਪਿਤਾ ਸੁਤ ਬਨਤਾ ਕੋ ਕਾਹੂ ਕੋ ਭਾਈ। ਰਹਾਉ। ਧਨ ਧਰਤੀ ਅਰ ਸੰਪਤਿ ਸਗਰੀ ਜੋ ਮਾਨਿਓ ਅਪਨਾਈ। ਧਨ ਛੂਟੇ ਕਛ ਸੰਗ ਨ ਚਾਲੇ ਕਹਾਂ ਤਾਏ ਲਪਟਾਈ। ਦੀਨ ਦਿਆਲ ਸਦਾ ਦੁਖ ਭੰਜਨ ਤਾਂ ਸਿਉ ਰੁਚਿ ਨ ਬਡਾਈ। ਨਾਨਕ ਕਹਿਤ ਜਗਤ ਸਭ ਮਿਥਿਆ ਜਿਉ ਸੁਪਨਾ ਰੈਨਾਈ। ਸਾਰੰਗ ਮਹਲਾ ਨਾਵਾਂ। ਕਹਾ ਮਨ ਬਿਖਿਆ ਸਿਉ ਲਪਟਾਈ। ਯਾ ਜਗ ਮੈਂ ਕੋਊ ਰਹਿਣ ਨ ਪਾਵੇ ਇਕ ਆਵੇ ਇਕ ਜਾਹੀ। ਰਹਾਉ। ਕਾ ਕੋ ਧਨ ਧਨ ਸੰਪਤ ਕਾ ਕੀ ਕਾ ਸਿਉ ਨੇਹੁ ਲਗਾਹੀ। ਜੋ ਦੀਸੇ ਸੋ ਸਗਲ ਬਿਨਾਸੇ ਜਿਉ ਬਾਂਦਰ ਕੀ ਛਾਹੀ। ਤਜ ਅਭਿਮਾਨ ਸ਼ਰਨ ਸੰਤਨ ਗਹੋ ਮੁਕਤ ਹੋਏ ਛਿਨ ਮਾਹੀ। ਜਨ ਨਾਨਕ ਭਗਵੰਤ ਭਜਨ ਬਿਨ ਸੁਖ ਸੁਪਨੇ ਭੀ ਨਾਹੀ। ਸਾਰੰਗ ਮਹਲਾ ਨਾਵਾਂ। ਕਹਾ ਨਰ ਆਪਣੋ ਜਨਮ ਗਵਾਵੇ। ਮਾਇਆ ਮਦ ਬਿਖਿਆ ਰਸ ਰਚਿਓ ਰਾਮ ਸ਼ਰਨ ਨਹੀਂ ਆਵੇ। ਰਹਾਉ। ਇਹੋ ਸੰਸਾਰ ਸਗਲ ਹੈ ਸੁਪਨੋ ਦੇਖ ਕਹਾਂ ਲੋਭਾਵੇ। ਜੋ ਉਪਜੇ ਸੋ ਸਗਲ ਬਿਨਾਸੇ ਰਹਿਣ ਨ ਕੋਊ ਪਾਵੇ। ਮਿਥਿਆ ਧਨ ਸਾਚੋ ਕਰ ਮਾਨਿਓ ਇਹ ਬਿਧ ਆਪ ਬੰਧਾਵੇ। ਜਨ ਨਾਨਕ ਸੋ ਜਨ ਮੁਕਤਾ ਰਾਮ ਭਜਨ ਚਿਤ ਲਾਵੇ। ਸਾਰੰਗ ਮਹਲਾ ਨਾਵਾਂ। ਮਨ ਕਰ ਕਬਹੂ ਨ ਹਰਿ ਗੁਣ ਗਾਇਓ। ਬਿਖਿਆ ਸਕਤ ਰਹਿਓ ਨਿਸ ਬਾਸਰ ਕੀਨੋ ਆਪਣੋ ਭਾਇਓ। ਰਹਾਉ। ਗੁਰ ਉਪਦੇਸ ਸੁਨਿਓ ਨਹਿ ਕਾਰਨ ਪਰ ਦਾਰਾ ਲਪਟਾਇਓ। ਪਰ ਨਿੰਦਾ ਕਾਰਨ ਬਹੁ ਧਾਵਤ ਸਮਝਿਓ ਨਹਿ ਸਮਝਾਇਓ। ਕਹਾ ਕਹੋ ਮੈਂ ਆਪਣੀ ਕਰਨੀ ਜਹ ਬਿਧ ਜਨਮ ਗਵਾਇਓ। ਕਹਿ ਨਾਨਕ ਸਭ ਔਗਣ ਮੋ ਮਹਿ ਰਾਖ ਲੇਹੁ ਸਰਨਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।